ਜੋ ਬੋਲੇ ਸੋ ਨਿਰਭੈ ਸਤਿਗੁਰ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਅਪਾਰ ਕਿਰਪਾ ਸਦਕਾ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਅੱਜ ਦੋ ਹਜ਼ਾਰ ਪੱਚੀ ਤੱਕਰ Shri Guru Ravidass Sangeet Acedmy, ਜੋ ਬੱਚਿਆਂ ਨੂੰ ਸੰਗੀਤ ਦੇ ਨਾਲ ਔਰ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਨਾਲ, ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਰੂਪ ਕੁਮਾਰ ਜੀ ਔਰ ਸਾਡੀ ਭੈਣ ਕਮਲੇਸ਼ ਰਾਣੀ ਜੀ, ਜੋ ਕਿ ਡਾਕਟਰ Ambedkar Nagar Shivpuri Road Phagwara ਵਿਖੇ ਬੜੇ ਹੀ ਪਿਆਰ ਸਹਿਤ, ਸਤਿਕਾਰ ਸਹਿਤ ਆਪਣੇ ਘਰ ਦੇ ਵਿੱਚ ਬੱਚਿਆਂ ਨੂੰ ਸੰਗੀਤ ਦੇ ਨਾਲ ਜੋੜ ਰਹੇ ਆ। ਸਭ ਤੋਂ ਵੱਡੀ ਗੱਲ ਹੈ ਕਿ ਬੱਚਿਆਂ ਨੂੰ ਪੜ੍ਹਾਈ ਜੋ ਗੁਰੂ ਦੇ ਨਾਮ ਤੇ ਜਾਂ ਜੀਵਨ ਦੇ ਵਿੱਚ ਸਫਲ ਹੋਣ ਵਾਸਤੇ ਇਸ ਚੀਜ਼ ਦੀ ਬਹੁਤ ਲੋੜ ਆ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿਣ। ਜਦੋਂ ਛੋਟੇ ਛੋਟੇ ਬੱਚਿਆਂ ਨੂੰ ਆਪਾਂ ਗੁਰੂ ਦੇ ਨਾਲ ਜੋੜ ਦਿੰਦੇ ਆ ਤੇ ਉਹ ਲੜਾਈਆਂ ਝਗੜਿਆਂ ਤੋਂ, ਨਸ਼ਿਆਂ ਤੋਂ ਬਚ ਜਾਂਦੇ ਆ। ਤੇ ਮੈਂ ਧੰਨਵਾਦ ਕਰਦਾ ਸਾਡੀ ਭੈਣ ਕਮਲੇਸ਼ ਰਾਣੀ ਜੀ ਔਰ ਸ਼੍ਰੀ ਰੂਪ ਕੁਮਾਰ ਜੀ ਔਰ ਇਹਨਾਂ ਦੇ ਪੂਰੇ ਪਰਿਵਾਰ ਦਾ। ਅੱਜ ਅੰਮ੍ਰਿਤ ਬਾਣੀ ਸੇਵਾ ਸੁਸਾਇਟੀ ਵੱਲੋਂ, ਦਾਸ ਆਪਣੇ ਵੱਲੋਂ ਔਰ ਸਾਡੇ ਸ਼੍ਰੀ ਰਾਜਕੁਮਾਰ ਜੀ ਔਰ ਜਿੰਨੇ ਵੀ ਸਾਡੇ ਸੰਸਥਾ ਦੇ ਮੈਂਬਰ ਹਨ, ਉਹਨਾਂ ਵੱਲੋਂ ਅੱਜ ਸੁੱਖ ਸਾਗਰਾਂ ਦੀ ਸੇਵਾ, ਜੋ ਬੱਚਿਆਂ ਨੂੰ ਗੁਰੂ ਮਹਾਰਾਜ ਦੀ ਬਾਣੀ ਦੇ ਨਾਲ ਜੋੜਨ ਵਾਸਤੇ, ਪੜ੍ਹਨ ਵਾਸਤੇ ਅੱਜ ਇਹ ਸੁੱਖ ਸਾਗਰਾਂ ਦੀ ਸੇਵਾ ਫ੍ਰੀ ਕੀਤੀ ਗਈ ਹੈ। ਔਰ ਜੋ ਸੰਗੀਤ ਅਕੈਡਮੀ ਇਹ ਪਰਿਵਾਰ ਚਲਾ ਰਿਹਾ, ਉਹ ਵੀ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਫ੍ਰੀ ਸੇਵਾ ਕਰ ਰਹੇ ਆ। ਬਹੁਤ ਵੱਡਾ ਇਹ ਉਪਰਾਲਾ ਹੈ। ਔਰ ਮੈਂ ਧੰਨਵਾਦ ਕਰਦਾ ਜਿੰਨੇ ਵੀ ਸੰਗਤਾਂ ਸਾਡੇ ਨਾਲ ਸਹਿਯੋਗ ਕਰਦੀਆਂ, ਸਾਡੀ ਕਾਂਤਾ ਜੱਸਲ ਭੈਣ ਜੀ, ਔਰ ਸਪੈਸ਼ਲ thanks ਕਰਦੇ ਹਾਂ ਦਾ ਗ੍ਰੇਟ ਚਮਾਰ ਇੰਟਰਨੈਸ਼ਨਲ ਸੰਸਥਾ ਦਾ, ਜਿਨ੍ਹਾਂ ਨੇ ਇਸ ਵਾਰ ਸਾਨੂੰ ਜੋ ਸੁੱਖ ਸਾਗਰਾਂ ਦੀ ਸੇਵਾ ਕੀਤੀ ਹੈ। ਸੋ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ। ਔਰ ਆਉਣ ਵਾਲੇ ਸਮੇਂ ਲਈ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਕਿ ਇਸ ਪਰਿਵਾਰ ਨੂੰ, ਇਹਨਾਂ ਬੱਚਿਆਂ ਨੂੰ ਸਤਿਗੁਰੂ ਜੀ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ, ਲੰਬੀਆਂ ਉਮਰਾਂ ਬਖਸ਼ੇ। ਆਉਣ ਵਾਲਾ ਸਮਾਂ ਇਹਨਾਂ ਬੱਚਿਆਂ ਲਈ ਸੁੱਖਾਂ ਭਰਿਆ ਹੋਵੇ, ਸੁੱਖਾਂ ਭਰਿਆ ਬਤੀਤ ਹੋਵੇ। ਇਹੀ ਅਰਦਾਸ ਸਤਿਗੁਰਾਂ ਦੇ ਚਰਨਾਂ 'ਚ। ਜੈ ਗੁਰਦੇਵ,
ਧੰਨ ਗੁਰਦੇਵ।